ਸੰਜਾਰਤ ਦਾ ਨਾਮ ਬਾਕੀ ਜਿੱਦੀ ਜਗਾ ਫੈਕਟਰੀ ਤੇ ਕਿੰਨਾ ਖੋਗਰਾਮ ਚ ਹੈ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਐਡਲਟਰੇਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸੇਟ ਮੰਤਰੀ ਪੰਜਾਬ ਡਾਕਟਰ ਬਲਵੀਰ ਸਿੰਘ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਤੇ ਡੈਗ ਅਡਮਿਨਿਸਟ੍ਰੇਸ਼ਨ ਪੰਜਾਬ ਸਰਦਾਰ ਦਲਾਸਿੰਘ ਉਨ੍ਹਾਂ ਦੇ ਨਿਸ਼ਾਨਦੇਸ਼ਾਂ ਤੇ ਡਿਪਟੀ ਕਮਿਸ਼ਨਰ ਮੈਡਮ ਸਾਖੀ ਸਾਹਿਬ ਨੇ ਜਿਹਦੇ ਹੁਕਮਾਂ ਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ ਜਿਸ ਦੇ ਵਿੱਚ ਫੂਡ ਸੇਫਟੀ ਔਰ ਪੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਕ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ ਜਿੱਥੇ ਅਸੀਂ ਜਿਹੜਾ ਹੈ ਬੜੀ ਤਾਦਾਦ ਦੇ ਵਿੱਚ ਜਿਹੜਾ ਹੈ ਇੱਕ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ ਇਹ ਜਿਹੜਾ ਘਿਓ ਹੈ ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ ਇਹ ਜਿਹੜਾ ਟੋਟਲ ਘਿਓ ਹੈ 836 ਕਿਲੋਆ ਜਿਹਦੇ ਵਿੱਚ 225 ਕਿਲੋ ਘੋੜਾ ਜਿਹੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 100 ਤੇ 43 ਕੇਜੀ ਕੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ ਇਸ ਤੋਂ ਇਲਾਵਾ ਇਹਨੇ ਕਾਨਾ ਜੀ ਤੋਂ ਇਲਾਵਾ ਜੀਕੇ ਫੂਡ ਜੀਕੇ ਔਰ ਇੱਕ ਨੂਰ ਬ੍ਰਾਂਡ ਵੀ ਸੀ ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨਾ ਜੀ ਘੋੜਾ ਦੇ ਜਿਹੜਾ ਹੈ ਮਾਰਕੀਟ ਦੇ ਦਿਨ ਮਿਲਿਆ ਹੈ ਸਰ ਕਿੰਨੀਆਂ ਗ੍ਰਿਫਤਾਰੀਆਂ ਨੇ ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਫੜ ਲਿਆ ਹੈ ਪੰਕਜ ਕੁਮਾਰ ਨਾਮ ਦਾ ਵਿਅਕਤੀ ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਾਨੋ ਬਲਵਿੰਦਰ ਸਿੰਘ ਉਹ ਜਿਹੜਾ ਹੈ ਉਹ ਪੁਲਿਸ ਦੀ ਜਿਹੜਾ ਹੈ ਚਕਮਾ ਦੇ ਕੇ ਭੱਜ ਗਿਆ ਉਹਨਾਂ ਦੀ ਭਾਲ جاری ਹੈ ਔਰ ਜਿਸ ਤਰ੍ਹਾਂ ਜੋ ਪਕੜੇ ਜਾਣਗੇ ਤੇ ਪੁਲਿਸ ਥਾਣੇ ਤੇ ਬਣਤਰ ਰਹੀ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾ ਰਿਹਾ ਕਿਸ ਕਿਸ ਜਗ੍ਹਾ ਤੇ ਧਾਰਮਿਕ ਜਗ੍ਹਾ ਤੇ ਜਾ ਰਿਹਾ ਧਾਰਮਿਕ ਦੇਖੋ ਜੀ ਆਪਣੇ ਆਪਣਾ ਜਿਹੜਾ ਅੰਮ੍ਰਿਤਸਰ ਹੈ ਉਹਨੂੰ ਸਿਖਤੀ ਦਾ ਘਰ ਗੁਰੂਆਦੀ ਨਗਰੀ ਹੈ ਇੱਥੇ ਸ਼ਿਦਾ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ ਇੱਕ ਲੱਗੇ ਬਾਬਾ ਨੋ ਸਿੰਘ ਜੀ ਸਮਾਧ ਹੈ ਸੋ ਸਾਰੀਆਂ ਜਗ੍ਹਾ ਤੇ ਮੰਦਰਾਂ ਦੇ ਵਿੱਚ ਜਿਹੜਾ ਹੈ ਜਾ ਰਿਹਾ ਕਿ ਕਿ ਇੱਕ ਧਾਰਮਿਕ ਆਸਥਾ ਹੈ ਲੋਕ ਬੜੀ ਆਸਥਾ ਨਾਲ ਗੁਰੂ ਘਰ ਕੇ ਹੋ ਚੜਾਉਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਫਿਰਵਾੜ ਵੀ ਕਰਦੇ ਸਿੱਧੀ ਇੱਕ ਵੱਡੀ ਕਾਮਯਾਬੀ ਹੈ ਦੇਖੋ ਅਸੀਂ ਇਹ ਕਵਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ ਅਸੀਂ ਜਿਹੜੀਆਂ ਆਨ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਮਿਲ ਕੇ ਹੋਰ ਵੀ ਇਹ ਕਾਰਵਾਈ ਜਿਹੜੀਆਂ ਅਮਲ ਚ ਲਿਆਵਾਂਗੇ ਤੇ ਜਿਹੜੀਆਂ ਸੁਸਾਇਟੀ ਦੇ ਵਿੱਚ ਬਲੈਕ ਸ਼ਿਪਸ ਲੁਕੀਆਂ ਹੀਆਂ ਉਹਨਾਂ ਦਾ ਜਿਹੜਾ ਹੈ ਪਰਦਾ ਪਾਸ਼ ਕਰਾਂ ਸਰ ਕਿਦੋਂ ਪਤਾ ਲੱਗਾ ਸ਼ੱਕ ਕਿਦੋਂ ਆਇਆ ਸੀ ਕਿ ਇਹ ਇਹ ਦੇਖੋ 3-4 ਦਿਨ ਤੋਂ ਚੱਲ ਰਹੀ ਸੀ ਇਹ ਰਾਕੀ ਤੇ ਕਿਉਂਕਿ ਕੋਈ ਵੀ ਜਦੋਂ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ ਸੋ ਅੱਜ ਜਿਹੜਾ ਹੈ ਸਾਡੇ ਕੋਲੋਂ ਪੁਖਤਾ ਸਾਨੂੰ ਸਿੱਧਾ ਕਿ ਇਹ ਇਸੇ ਜਗ੍ਹਾ ਤੇ ਕੰਮ ਕਰ ਰਹੇ ਆ ਸੋ ਪੁਲਿਸ ਤੇ ਨੇ ਬੜੀ ਮੁਸਤਦੀ ਦੇ ਨਾਲ ਤੇ ਸਿਹਤ ਵਿਭਾਗ ਦੇ ਜਿਹੜੀ ਸਾਡੀ ਟੀਮ ਨੇ ਨਾਲ ਵਾਲ ਕੇ ਬੜਾ ਵਧੀਆ ਤਰੀਕਾ ਨਾਲ ਇਸ ਨੂੰ ਪਕੜ ਕੇ ਔਰ ਇੱਥੇ ਕਰ ਲੈ। ਹਾਂ ਜੀ ਨਾਮ ਭੰਜਣਾ ਦੋ ਕਿਹੜੀ ਜਗ੍ਹਾ ਫੈਕਟਰੀ ਬਣੀ ਗਈ ਹੈ ਤੇ ਕੀ ਹੈਗਾ ਜੀ? ਹਾਂ ਜੀ ਸਰ ਆਪਣਾ ਨਾਮ ਦੱਸੋ। ਮੈਂ ਇਨਸਪੈਕਟਰ ਹਰਸੀਮਰ ਐਸਟੋ ਚੈਟਵਿੰਡ। ਜੀ ਇਹ ਫੈਕਟਰੀ ਸਾਡੇ ਏਰੀਆ 'ਚ ਘਰਵਾਲੀ ਪਿੰਡਿਆ ਉਹਦੇ ਵਿੱਚ ਪਿੰਡਰ ਫਾਰਮਸ ਦਾ ਏਰੀਆ ਹੈ। ਪਿੰਡਰ ਫਾਰਮਸ ਦੇ ਬੈਕ ਸਾਈਡ ਤੇ ਫੈਕਟਰੀ ਚੱਲ ਰਹੀ ਸੀ। ਕੀ ਬ੍ਰਾਂਤੀ ਹੋਈ ਹੈ ਜੀ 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 ਮੋਕੇ? ਇਹ ਤਾਂ ਕਾਫੀ ਬਲਕ 'ਚ ਆਰਟੀਫੀਸ਼ੀਅਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ ਜਿਹਨੂੰ ਰਫਾਈਨਡ ਤੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਤੇ ਉਹਨੂੰ ਫੇ ਦੇਸੀ ਨਕਲੀ ਦੇਸੀ ਕਿਉਂ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ ਚ ਸਾਨੂੰ ਇੱਥੇ ਰਿਕਵਰ ਹੋਇਆ ਹੈ ਤੇ ਬਾਕੀ ਜਿਹੜੀ ਐਗਜ਼ੈਕਟ ਰਿਕਵਰੀ ਤੇ ਐਗਜ਼ੈਕਟ ਕੁਆਂਟੀਟੀ ਹੈ ਉਹ ਫੂਡ ਸਪਲਾਈ ਵਾਲੇ ਆਪਾਂ ਨੂੰ ਦਾ ਹਿਸਾਬ ਕੀਤਾ ਗਿਆ ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੈਸਟ ਹੋਇਆ ਹੈ ਤੇ ਬਾਕੀ ਜਿਹੜਾ ਓਨਰ ਹੈ ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨੋਮਿਨੇਟ ਕਰਾਂਗੇ ਇਹ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਬਿਲਕੁਲ ਜੀ ਇਹ ਜਿਹੜਾ ਕਿਉਂ ਹੈ ਇਹ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟਸ ਵੀ ਜਾ ਰਿਹਾ ਸੀਗਾ ਪਰ ਇਹ ਸ਼ੀ ਦਾ ਸਾਬ ਲੱਗੇ ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਕਰ ਚੁੱਕਿਆ ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਇਹਨੂੰ ਦੋ ਤਿੰਨ ਚ ਆਪਣੇ ਰਿਐਕਟ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਅਸੀਂ ਇੱਥੇ ਇਹਨੂੰ ਫੈਕਟਰੀ ਨੂੰ ਰਿਕਵਰ ਕਰਨ